बिना बदले, बिना डरे, जज्बा सच का लिए, सच दिखाते हैं।
P S D India News T V ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ ਦੀ। ਆ ਤੁਸੀਂ ਦੇਖ ਸਕਦੇ ਹੋ ਕਿ ਮੁਕੇਰੀਆਂ ਰੋਡ ਉੱਚੀ ਬੱਸੀ, ਜਿੱਥੇ ਕਿ ਸਾਵਣ ਦੇ ਮੇਲੇ ਚੱਲ ਰਹੇ ਨੇ। ਸਾਵਣ ਦੇ ਮੇਲਿਆਂ ਦੇ ਬਾਵਜੂਦ ਇਹਨਾਂ ਨੇ ਚਿੰਤਪੁਰਨੀ ਮਈਆ ਦਾ ਲਗਾਇਆ ਹੈ ਲੰਗਰ। ਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿਵੇਂ ਹੁੰਮ ਹੁਮਾ ਕੇ ਸੰਗਤਾਂ ਲੰਗਰ ਛਕ ਰਹੀਆਂ ਨੇ। P S D India News T V ਤੋਂ ਪੱਤਰਕਾਰ ਨਿਰਵਾਚਨ ਲੂਥਰਾ ਦੀ ਖਾਸ ਰਿਪੋਰਟ। ਦੇਖੋ ਲਾਈਵ ਤਸਵੀਰਾਂ। ਜੈ ਮਾਤਾ ਦੀ।
ਅੰਮੀਏ ਤੇਰੇ ਦੁਆਰੇ ਵਿੱਚੋਂ, ਜੋਤਾਂ ਦੇ ਲਿਸ਼ਕਾਰੇ ਵਿੱਚੋਂ, ਮੇਰਾ ਭਰੇ ਭੰਡਾਰੇ ਵਿੱਚੋਂ, ਮੇਰਾ ਭਰੇ ਭੰਡਾਰੇ ਵਿੱਚੋਂ, ਮੈਂ ਵੀ ਖੁਸ਼ੀਆਂ ਪਾਵਾਂ, ਦਾਤੀਏ ਕਰ ਛਾਵਾਂ। ਤੇਰੇ ਪਿਆਰ ਦੀ ਠੰਡੜੀ ਛਾਂ, ਦਾਤੀਏ ਕਰ ਛਾਵਾਂ।
ਹਾਂਜੀ, ਮੈਂ ਪੀਐਸਡੀ ਇੰਡੀਅਨ ਨਿਊਜ਼ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸਾਰੇ ਭਗਤਾਂ ਦਾ, ਅੱਡਾ ਨਿਵਾਸੀਆਂ ਦਾ ਪੂਰਾ ਸਹਿਯੋਗ ਹੁੰਦਾ ਵਾ, ਜੋ ਕਿ ਮੈਨੂੰ, ਮੇਰੇ ਪਰਿਵਾਰ ਨੂੰ ਪੂਰਾ ਸਹਿਯੋਗ ਦੇ ਕੇ ਇਸ ਭੰਡਾਰੇ ਨੂੰ ਸਫਲ ਬਣਾਉਂਦੇ ਆ। ਔਰ ਅਸੀਂ ਅੱਜ ਭੰਡਾਰਾ ਕਰਨ ਤੋਂ ਬਾਅਦ ਕੱਲ ਮਹਾਮਾਈ ਦਾ ਝੰਡਾ ਜੋ ਹੈ ਉਹ ਲੈ ਕੇ ਮਾਂ ਚਿੰਤਪੁਰਨੀ ਦਰਬਾਰ ਤੇ ਜਾਵਾਂਗੇ ਔਰ ਮਹਾਮਾਈ ਤੋਂ ਆਸ਼ੀਰਵਾਦ ਪ੍ਰਾਪਤ ਕਰਾਂਗੇ, ਤਾਂ ਕਿ ਮਹਾਮਾਈ ਸਾਨੂੰ ਸਦਾ ਇਸੇ ਤਰ੍ਹਾਂ ਤਰੱਕੀ ਬਖਸ਼ੇ ਔਰ ਆਪਣੇ ਚਰਨਾਂ ਨਾਲ ਲਾਈ ਰੱਖੇ। ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਰਹਿਣਾ ਤੇਰੇ ਚਰਨੀ, ਸ਼ੇਰਾਂ ਵਾਲੀ ਮਾਂ ਤੂੰ।
ਹਾਂਜੀ, ਜੈ ਮਾਤਾ ਦੀ ਜੀ। ਮੈਂ ਉੱਚੀ ਬੱਸੀ ਵਿੱਚ ਪੀਐਸਡੀ ਇੰਡੀਆ ਨਿਊਜ਼ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ। ਸਾਡੇ ਅੱਜ ਉੱਚੀ ਬੱਸੀ ਅੱਡਾ ਵਿਖੇ ਹਰ ਤ- ਹਰ ਸਾਲ ਦੀ ਤਰ੍ਹਾਂ ਸਾਉਣ ਦੇ ਮਹੀਨੇ ਡਾਕਟਰ ਐਚ ਐਸ ਬੱਗਾ ਦੇ ਪਰਿਵਾਰ ਵੱਲੋਂ ਜਿਹੜਾ ਲੰਗਰ ਲਗਾਇਆ ਜਾਂਦਾ ਹੈ, ਅੱਜ ਫਿਰ ਲੱਗਾ ਹੈ ਜੀ। ਇਹ ਪੂਰੇ ਹਰ ਸਾਲ ਸ਼ਰਧਾ ਦੇ ਨਾਲ ਇੱਥੇ ਆਪਣੇ ਪਰਿਵਾਰ ਸਮੇਤ ਲੰਗਰ ਲਗਾਉਂਦੇ ਹਨ, ਜਿਸ ਦੀ ਅਸੀਂ ਤਹਿ ਦਿਲੋਂ ਸੇਵਾ ਕਰਦੇ ਹਾਂ, ਪੂਰਾ ਅੱਡਾ ਵਾਸੀ ਰਲ ਕੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਓ ਤੇ ਲੰਗਰ ਛਕਣ ਦੀ ਕਿਰਪਾਲਤਾ ਕਰੋ, ਤੇ ਮਾਤਾ ਰਾਣੀ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਸਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਜੈ ਮਾਤਾ ਦੀ। ਸੱਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।